ਲੰਮਾ ਸਮਾਂ ਹੋ ਗਿਆ ਮੋਰਚੇ ਲੱਗੇ ਨੂੰ, ਕੀ ਲੱਗਦਾ ਕਿ ਰਣਨੀਤੀ ਬਦਲਣੀ ਪਏਗੀ, ਕੀ ਕੀ ਪਹਿਰਾ ਦੇਣਾ?
ਅਸੀਂ ਰਣਨੀਤੀ ਬਦਲਣ ਵਾਸਤੇ ਹੀ ਗੱਲਾਂ ਕਰ ਰਹੇ ਹਾਂ ਜੀ। ਮੈਂ ਇੱਕੋ ਗੱਲ ਕਰੀ ਹੋਈ ਹੈ, ਬੇਨਤੀ ਕਰਾਂਗੇ, ਅਸੀਂ ਆਪਦਾ ਆਪ ਸੰਭਲਾਂਗੇ, ਕਿਰਪਾ ਹੋ ਜਾਣੀ ਹੈ। ਇਹ ਮਤਲਬ ਜੋ ਤਾਜ ਰਾਜ ਸਭ ਜਿਤਨੀ ਦੁਨੀਆ ਹੈ, ਕਿਰਪਾ ਜਦੋਂ ਉਹਦੀ ਹੋਗੀ, ਸਭ ਸੱਚ ਦੇ ਵਿੱਚ ਆ ਜਾਣਾ।
ਇਸ Mahapanchayat ਦੇ ਵਿੱਚ Punjab ਤੋਂ ਇਲਾਵਾ ਹਰਿਆਣਾ ਦੇ ਵਿੱਚੋਂ ਵੀ ਜਿਹੜੇ ਆਗੂ ਆਏ ਨੇ, ਚਾਹੇ ਉਹ ਵਕੀਲ ਹੋਣ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਆਗੂ, ਖਾਸ ਕਰਕੇ ਫਰੀਦਕੋਟ ਤੋਂ MP Sarabjit Singh Khalsa ਵੀ ਇਸ Mahapanchayat ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਨੇ। ਤਾਂ ਗੁਰਦੀਪ ਸਿੰਘ ਬਠਿੰਡਾ, ਬਾਪੂ ਗੁਰਚਰਨ ਸਿੰਘ, ਪਾਲ ਸਿੰਘ ਫਰਾਂਸ, ਜਥੇਦਾਰ ਰਾਜਾ ਰਾਜ ਸਿੰਘ ਸਮੇਤ ਹੋਰ ਕਈ ਆਗੂ ਇਸ Mahapanchayat ਦੇ ਵਿੱਚ ਮੇਨ ਅਗਵਾਈ ਕਰ ਰਹੇ ਨੇ। ਤੇ ਦੂਜੇ ਪਾਸੇ ਇਸ Mahapanchayat ਦੇ ਵਿੱਚ ਖਾਸ ਕਰਕੇ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ। ਤਾਂ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਕਿਸ ਤਰੀਕੇ ਦੇ ਨਾਲ ਕਰਵਾਈ ਜਾਵੇ, ਕਿਸ ਤਰੀਕੇ ਦੇ ਨਾਲ ਸਰਕਾਰ ਦੇ ਉੱਪਰ ਦਬਾਅ ਜਿਹੜਾ ਬਣਾਇਆ ਜਾਵੇ, ਉਸ ਤੇ ਪੱਧਰ ਤੇ ਚਰਚਾ ਹੋ ਰਹੀ ਹੈ। ਹੋ ਸਕਦਾ ਕਿ ਥੋੜੇ ਜਿਹੇ ਸਮੇਂ ਤੋਂ ਬਾਅਦ ਕੋਈ ਐਲਾਨ ਆ ਜਿਹੜਾ ਇਸ Mahapanchayat ਦੀ ਸਟੇਜ ਤੋਂ ਨਜ਼ਰ ਆਵੇਗਾ, ਤਾਂ ਐਲਾਨ ਆ ਕੀ ਕਰਦੇ ਨੇ ਅੱਗੋਂ ਇਹ ਦੇਖਣਾ ਹੋਵੇਗਾ। ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਠੋਸ ਫੈਸਲਾ ਸਾਨੂੰ ਲੈਣਾ ਪਏਗਾ, ਤਾਂ ਕਰਕੇ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ। ਭਾਵੇਂ ਕਿ 2 ਸਾਲ ਹੋ ਗਏ ਨੇ ਇਸ ਮੋਰਚੇ ਨੂੰ ਲੱਗੇ ਹੋਏ, ਪਰ ਹਾਲੇ ਤੱਕ ਕੋਈ ਜਿਹੜਾ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋਈ। ਭਾਵੇਂ ਕਿ ਰਾਜਪਾਲ ਦੇ ਤੱਕ ਤਾਂ ਗੱਲਬਾਤ ਪਹੁੰਚਦੀ ਆ, ਉਹਨਾਂ ਨੂੰ ਦੱਸਿਆ ਜਾਂਦਾ ਮਸਲਾ, ਪਰ ਅੱਗੇ ਗੱਲਬਾਤ ਨਹੀਂ ਤੁਰਦੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਐਲਾਨ ਕੀਤਾ ਜਾਵੇ। ਜਿਸ ਤਰ੍ਹਾਂ ਬਲਵਿੰਦਰ ਸਿੰਘ ਨੇ, ਜਿਹੜੇ ਮੋਰਚੇ ਦੇ ਆਗੂ ਨੇ, ਉਹ ਵੀ ਸਾਨੂੰ ਜਾਣਕਾਰੀ ਸਾਂਝੀ ਕਰਕੇ ਗਏ ਸੀ। ਉਹ ਕਹਿ ਰਹੇ ਸੀ ਕਿ ਅਸੀਂ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਐਲਾਨ ਕਰਾਂਗੇ, ਤਾਂ ਉਸ ਦੇ ਵਿੱਚ ਅਸੀਂ ਸਿੱਖ ਬੁੱਧੀਜੀਵੀ ਬੁਲਾਵਾਂਗੇ, ਸਿੱਖ ਆਗੂ ਬੁਲਾਵਾਂਗੇ, ਵਕੀਲ ਬੁਲਾਵਾਂਗੇ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਆਗੂ ਬੁਲਾਵਾਂਗੇ। ਉਹ ਜ਼ਿਕਰ ਵੀ ਕਰਕੇ ਗਏ ਸੀ। ਤਾਂ ਉਸੇ ਦੌਰਾਨ ਹੁਣ Mahapanchayat ਜਿਹੜੀ ਜਾਰੀ ਹੈ ਲਗਾਤਾਰ, ਆਗੂ ਹੋ ਸਕਦਾ ਕਿ ਐਲਾਨ ਕਰ ਦੇਣ। ਕਿਹਾ ਜਾ ਰਿਹਾ ਕਿ ਸਾਨੂੰ ਠੋਸ ਫੈਸਲਾ ਲੈਣਾ ਪਏਗਾ, ਤਾਂ ਹੀ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਉਹ ਹੋ ਸਕਦੀ ਹੈ। ਸਾਡੇ ਨਾਲ ਕੁਝ ਸਿੰਘ ਮੌਜੂਦ ਨੇ, ਸਿੰਘਾਂ ਦੇ ਨਾਲ ਗੱਲਬਾਤ ਕਰਨ ਦਾ ਅਸੀਂ ਯਤਨ ਕਰਾਂਗੇ। ਖਾਲਸਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਲੰਮਾ ਸਮਾਂ ਹੋ ਗਿਆ ਮੋਰਚੇ ਲੱਗੇ ਨੂੰ, ਕੀ ਲੱਗਦਾ ਕਿ ਰਣਨੀਤੀ ਬਦਲਣੀ ਪਏਗੀ, ਕੀ ਕੀ ਪਹਿਰਾ ਦੇਣਾ ਪਏਗਾ?
ਅਸੀਂ ਰਣਨੀਤੀ ਬਦਲਣ ਵਾਸਤੇ ਹੀ ਗੱਲਾਂ ਕਰ ਰਹੇ ਹਾਂ ਜੀ। ਹੋ ਜੂਗੀ ਕਿਰਪਾ, ਮੇਰਾ ਖਿਆਲ ਕਹਿੰਦਾ ਬਾਬਾ ਦੀਪ ਸਿੰਘ ਦੀ ਕਲਾ ਵਰਤਦੀ ਜਾ ਰਹੀ ਹੈ। ਹੋ ਸਕਦਾ ਮਹੀਨਾ 2 ਮਹੀਨਿਆਂ ਚ ਕੁਛ ਕਿਰਪਾ ਹੋਊਗੀ।
ਪੱਕੀ ਤਰੀਕੇ ਨਾਲ ਦੇਖਦੇ ਹੋ, ਜਦੋਂ ਸੌਦਾ ਸਾਧ, ਬਲਾਤਕਾਰੀ, ਕਾਤਲ ਵਰਗੇ ਨੂੰ ਪਰੋਲਾਂ ਮਿਲਦੀਆਂ ਨੇ 11 11 ਵਜੇ ਤੱਕ, 11 11 ਬਾਅਦ, ਦੂਜੇ ਪਾਸੇ ਬੰਦੀ ਸਿੰਘ ਨੇ, ਉਹਨਾਂ ਨੂੰ ਪਰੋਲ ਤਾਂ ਕੀ ਮਿਲਣੀ ਹੈ, ਉਹਨਾਂ ਨੂੰ ਰਿਹਾ ਵੀ ਨਹੀਂ ਕੀਤਾ ਜਾਂਦਾ।
ਦੇਖੋ, ਮੈਂ ਕਿਸੇ ਉਹ ਬੰਦੀ ਜਿਹੜੇ ਉਹਨਾਂ ਨੂੰ ਪਰੋਲ ਤਾਂ ਉਹ ਮਿਲ ਰਹੇ ਆ, ਉਹਨਾਂ ਬਾਰੇ ਗੱਲ ਨਹੀਂ ਕਰਦਾ, ਮੇਰੇ ਕੋਲੇ ਨਾ ਪਾਵਰ ਨਾ ਮੈਂ ਕਰਦਾ। ਮੈਂ ਇੱਕੋ ਗੱਲ ਕਰੀ ਹੋਈ ਹੈ, ਬੇਨਤੀ ਕਰਾਂਗੇ, ਅਸੀਂ ਆਪਦਾ ਆਪ ਸੰਭਲਾਂਗੇ।
ਦਸਵੇਂ ਪਾਤਸ਼ਾਹ ਦੇ ਚਰਨਾਂ ਨੂੰ ਮੱਥਾ ਟੇਕ ਕੇ ਅਸੀਂ ਆਪਦਾ ਆਪ ਸੰਭਲਾਂਗੇ, ਉਹ ਸੰਭਲਣ ਦੀ ਕਿਰਪਾ ਕਰੂਗਾ ਬਾਬਾ ਦੀਪ ਸਿੰਘ। ਅਸੀਂ ਬੇਨਤੀ ਕਰ ਰਹੇ ਹਾਂ, ਕਿਰਪਾ ਹੋ ਜਾਣੀ ਹੈ। ਇਹ ਮਤਲਬ ਜੋ ਤਾਜ ਰਾਜ ਸਭ ਜਿਤਨੀ ਦੁਨੀਆ ਹੈ, ਕਿਰਪਾ ਜਦੋਂ ਉਹਦੀ ਹੋਗੀ, ਸਭ ਸੱਚ ਦੇ ਵਿੱਚ ਆ ਜਾਣਾ।
ਬਿਲਕੁਲ।
ਹੋ ਜੂਗੀ, ਮੈਂ ਵਾਅਦੇ ਨਾਲ ਕਹਿੰਦਾ।
ਬਿਲਕੁਲ। ਤਾਂ ਇਹ ਸਿੰਘ ਸੀ ਜਿਹੜੇ ਇਸ ਸਮੇਂ ਕਹਿ ਰਹੇ ਸੀ ਕਿ ਸਾਨੂੰ ਤਾਂ ਗੁਰੂ ਤੇ ਭਰੋਸਾ ਹੈ, ਤਾਂ ਗੁਰੂ ਦੀ ਕਿਰਪਾ ਹੋਏਗੀ, ਉਸੇ ਵਿਸ਼ਵਾਸ ਦੇ ਨਾਲ ਅਸੀਂ ਮੋਰਚੇ ਦੇ ਵਿੱਚ ਡਟੇ ਹੋਏ ਹਾਂ। ਹੋ ਸਕਦਾ ਕਿ ਰਣਨੀਤੀ ਵੀ ਸਾਨੂੰ ਆਪਣੀ ਬਦਲਣੀ ਪਵੇ, ਤਾਂ ਇਸੇ ਕਰਕੇ ਅਸੀਂ ਅੱਜ ਵਿਚਾਰਾਂ ਕਰ ਰਹੇ ਹਾਂ। ਕਿਤੇ ਨਾ ਕਿਤੇ ਜਿਹੜੀਆਂ ਜਥੇਬੰਦੀਆਂ ਨੇ ਮੇਨ ਮੇਨ ਉਹਨਾਂ ਦੇ ਆਗੂ ਹੀ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇੱਕ ਸੈੱਟ ਦੇ ਥੱਲੇ ਹੀ Mahapanchayat ਚੱਲ ਰਹੀ ਆ, ਤਾਂ ਮੇਰੇ ਸਾਥੀ ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਇਕੱਠ ਸਾਫ਼ ਨਜ਼ਰ ਆ ਰਿਹਾ, ਭਾਵੇਂ ਕਿ ਇਕੱਠ ਬਹੁਤ ਘੱਟ ਹੋਇਆ, ਤਾਂ ਬਹੁਤ ਘੱਟ ਬੰਦੇ ਹੋਏ ਨੇ। ਵੱਡੀ Mahapanchayat ਹੋਣ ਦਾ ਦਾਅਵਾ ਜ਼ਰੂਰ ਕੀਤਾ ਗਿਆ ਸੀ, ਪਰ ਓਨਾ ਇਕੱਠ ਲੱਗਦਾ ਨਹੀਂ ਹੋ ਸਕਿਆ ਜਿੰਨਾ ਆਗੂਆਂ ਨੂੰ ਜਿਹੜੀ ਉਮੀਦ ਸੀ।
ਪਿਛੋਕੜ ਹੈ तो मैंने ये अरदास की कि हे सच्चे पातशाह गुरु नानक देव जी, मैं अपना पिछोकड़ समझ गया हूँ, आप मुझे
ਜੀ। ਬਿਲਕੁਲ, ਇਸ ਦੇ ਵਿੱਚ ਜਥੇਦਾਰ ਰਾਜਾ ਰਾਜ ਸਿੰਘ, ਪਾਲ ਸਿੰਘ ਫਰਾਂਸ, ਗੁਰਦੀਪ ਸਿੰਘ ਬਠਿੰਡਾ, ਇਸ ਤੋਂ ਇਲਾਵਾ ਹੋਰ ਕਈ ਆਗੂ ਇਸ ਸਮੇਂ ਸਟੇਜ ਤੇ ਉੱਤੇ ਨਜ਼ਰ ਆ ਰਹੇ ਨੇ। ਦਲ ਖਾਲਸਾ ਦੀਆਂ ਜਥੇਬੰਦੀਆਂ ਵੱਡੇ ਪੱਧਰ ਤੇ ਮੌਜੂਦ ਨੇ, ਜਿੱਥੇ ਕਿ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ। ਸਮਾਜ ਸੇਵੀ ਲੱਖਾ ਸਿਧਾਣਾ, MP Sarabjit Singh Khalsa, ਕਈ ਵਕੀਲ ਵੀ ਨੇ ਜਿਹੜੇ ਬੰਦੀ ਸਿੰਘਾਂ ਦੇ ਕੇਸ ਲੜ ਰਹੇ ਨੇ, ਉਹ ਵੀ ਇਸ ਸਮੇਂ ਇਸ ਸਟੇਜ ਦੇ ਉੱਤੇ ਨਜ਼ਰ ਆ ਰਹੇ ਨੇ।